ਜੀ ਗੱਲ ਜੀ ਮੈਂ ਤੁਹਾਡਾ ਆਪਣਾ ਲਾਪਰੀ ਸਿੰਘ ਕੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜਿਲ੍ਹਾ ਗਰਦਾਸਪੁਰ ਦੇ ਪਿੰਡ ਨਿੱਕੇ ਘੁੰਮਣਾਂ ਵਿੱਚ ਸੋ ਇੱਕ ਰੋਡ ਦੇ ਉੱਤੇ ਨਰਸਰੀ ਲੱਗੀ ਹੈ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਨਰਸਰੀ ਜਿਹੜੀਆਂ ਤਸਵੀਰਾਂ ਜਿਹੜੀਆਂ ਜਰੂਰ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ ਸੋ ਇਹ ਨਰਸਰੀ ਦੇ ਵਿੱਚ ਬਹੁਤ ਹੀ ਤਰ੍ਹਾਂ ਦੇ ਜਿਹੜੇ ਬੂਟੇ ਨੇ ਉਹ ਇਹਨਾਂ ਦੇ ਵੱਲੋਂ ਜਿਹੜੇ ਪ੍ਰਸ਼ੇਸ਼ ਕੀਤੇ ਗਏ ਨੇ ਸੋ ਸਾਡੇ ਨਾਲ ਨਰਸਰੀ ਦੇ ਜਿਹੜੇ ਨੇ ਓਨਰ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਕੇ ਸਾਰੀ ਜਿਹੜੀ ਨਰਸਰੀ ਤੋਂ ਤੁਹਾਨੂੰ ਜਾਣਕਾਰੀ ਜਿਹੜੀ ਆ ਉਹ ਸਾਂਝੀ ਕਰਾਂਗੇ ਫੱਸੀ ਗੱਲ ਜੀ ਪਿੰਡ ਹੈ ਗਾਜੀ ਸਾਡਾ ਨਕੇ ਘੁੰਮਣ ਜ਼ਿਲ੍ਹਾ ਹੈ ਜੀ ਗੁਰਦਾਸਪੁਰ ਕਿਵੇਂ ਜਿਹੜਾ ਇਹ ਨਰਸੀ ਦੀ ਇਸ ਲਾਈਨ ਦੇ ਵਿੱਚ ਜਿਹੜਾ ਆਉਂਦਾ ਸਾਰਾ ਵਿਚਾਰ ਮਿਲਦਾ ਤੇਰੀ ਫਾਦਰ ਸਾਹਿਬ ਤੁਹਾਡੇ ਮੇਰੀ ਉਮਰ ਦੇ ਸੀ ਅਹੀਂ ਪਿੱਛੋਂ ਹੈਗੇ ਜੀ ਯੂਪੀ ਤੋਂ ਜੀ ਯੂਪੀ ਤੋਂ ਜ਼ਿਲ੍ਹਾ ਸਾਡਾ ਹੈਗਾ ਜੇ ਹਰਦੋਈ ਤੇ ਮੇਰੇ ਫਾਦਰ ਸਾਹਿਬ ਮੇਰੀ ਉਮਰ ਦੇ ਸੀ ਜਦੋਂ ਉਹ ਪੰਜਾਬ ਵਿੱਚ ਆਏ ਕੰਮ ਕਰਨ ਲਈ ਤੇ ਉਹਨਾਂ ਨੇ ਲੁਧਿਆਣੇ ਤੋਂ ਇੱਕ ਕੰਟੀਨ ਤੋਂ ਕੰਮ ਚਾਲੂ ਕੀਤਾ ਫਿਰ ਹੌਲੀ-ਹੌਲੀ ਉਹ ਮਾਲੀ ਦੇ ਕੰਮ ਵਿੱਚ ਵੜੇ ਉਹਨਾਂ ਨੇ ਕੋਟੀਆਂ ਦਾ ਕੰਮ ਕਰਨਾ ਚਾਲੂ ਕੀਤਾ ਘਾਹ ਵਗੈਰਾ ਕਟਿੰਗ ਚਾਲੂ ਕੀਤੀ ਫਿਰ ਹੌਲੀ ਹੌਲੀ ਜੀ ਆਪਾਂ ਛੋਟੇ ਜਿਹੇ ਇੱਕ ਨਰਸਰੀ ਤੋਂ ਚਾਲੂ ਕੀਤਾ ਸੀ ਕੰਮ ਇਸ ਟਾਈਮ ਤੁਹਾਡੇ ਕੋਲ ਦੋਹਾਂ ਕਨਾਲਾਂ ਵਿੱਚ ਨਰਸਰੀ ਹੈ ਜੀ ਉਹ ਤੁਹਾਡੇ ਜਿਹੜੇ ਫਾਦਰ ਸਾਹਿਬ ਨੇ ਪਹਿਲਾਂ ਮਾਲੀ ਦਾ ਕੰਮ ਕਰਦੇ ਸੀ ਪਹਿਲਾਂ ਜਿਹੜੇ ਲੋਕਾਂ ਦੇ ਜੜੇ ਲਗਾਏ ਬੂਟੇ ਉਹਨਾਂ ਦੀ ਦੇਖਭਾਲ ਕਰਦੇ ਸੀ ਹਾਂਜੀ ਹਾਂਜੀ ਉਹਨਾਂ ਦੀ ਦੇਖਭਾਲ ਕਰਦੇ ਸੀ ਬੂਟਿਆਂ ਦੀ ਕਟਿੰਗ ਵਗੈਰਾ ਹੋ ਗਈ ਉਹ ਕਰਨੀ ਘਾਹ ਦੀ ਕਟਿੰਗ ਹੋ ਗਈ ਉਹ ਸਾਰੀ ਕਰਨੀ ਬੂਟਿਆਂ ਦੀ ਦੇਖ ਰੇਕ ਦਵਾਈ ਕੋਈ ਪਾਣਾ ਹੈਗਾ ਉਹਨਾਂ ਨੂੰ ਉਹ ਸਾਰਾ ਕੁਝ ਦੇਖਦੇ ਸੀ ਜੀ ਹੁਣ ਸਭ ਤੋਂ ਪਹਿਲਾਂ ਫਾਦਰ ਸਾਹਿਬ ਨੇ ਇੱਥੇ ਨਰਸਰੀ ਜਿਹੜੀ ਸਥਾਪਿਤ ਕੀਤੀ ਸੀ ਜਾਂ ਪਹਿਲਾਂ ਹੋਰ ਵੀ ਮੇਰੀ ਪਹਿਲਾਂ ਸਾਡੀ ਇੱਕ ਨਰਸਰੀ ਘੁੰਮਣਾ ਦੇ ਪਿੰਡ ਵਿੱਚ ਹੀ ਸੀ ਪਰ ਦੂਸਰੇ ਰੋਡ ਤੇ ਸੀ ਪਰ ਅਸੀਂ ਆਪਣਾ ਪਿੰਡ ਨਹੀਂ ਛੱਡਿਆ ਨਿੱਕੇ ਘੁੰਮਣਾ ਦੇ ਵਿੱਚ ਹੀ ਸਹੀ ਦੂਸਰੀ ਨਰਸਰੀ ਖੋਲੀ ਉੱਥੇ ਸਾਨੂੰ ਬਹੁਤ ਵਧੀਆ ਸਫਲਤਾ ਪ੍ਰਾਪਤ ਹੋਈ ਮਰਦਾ ਦਾ ਕੰਦਮ ਤਾਕਬੀ ਉੱਥੇ ਜਿਹੜਾ ਗਾਗ ਜਿਹੜਾ ਆਉਂਦੇ ਵਿੱਚ ਮੁਸ਼ਕਲ ਹੀ ਮਤਲਬ ਜਿਹੜੇ ਗੱਡੀਆਂ ਤੇ ਵੱਡੀਆਂ ਤੇ ਆਉਂਦੇ ਸੀ ਮਤਲਬ ਪਿੰਡ ਦੇ ਵਿੱਚ ਹੋਣ ਕਰਕੇ ਮੁਸ਼ਕਲ ਆਉਂਦੀਆਂ ਤੁਸੀਂ ਰੋਡ ਤੇ ਪਾਈ ਜਾਂਦੇ ਹਾਂਜੀ ਹਾਂਜੀ ਉੱਥੇ ਸਾਨੂੰ ਮੁਸ਼ਕਲ ਆਉਂਦੀ ਸੀ ਜੀ ਥੋੜੀ ਇਸ ਕਰਕੇ ਫਿਰ ਅਸੀਂ ਥੋੜੇ ਜਿਹੀ ਵੱਡੀ ਲਾਈਨ ਤੇ ਆਏ ਵੱਡੇ ਰੋਡ ਤੇ ਆਏ ਉੱਥੇ ਫਿਰ ਆਪਾਂ ਦੋਹਾਂ ਕਨਾਲਾਂ ਵਿੱਚ ਨਰਸੀ ਸਥਾਪਿਤ ਕੀਤੀ ਇੱਥੇ ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਜੀ ਹੁਣ ਤੁਹਾਡੇ ਕੋਲ ਜਿਹੜੀਆਂ ਹਾਈਬ੍ਰਿਡ ਜਿਹੜੇ ਨੇ ਬੂਟੇ ਕੁੱਲ ਸਾਰੀਆਂ ਕਿਸਮਾਂ ਜਿਹੜੀਆਂ ਜਾਂ ਕਿਸਮਾਂ ਸਾਡੇ ਕੋਲ ਸਾਰੀਆਂ ਹੈ ਗਏ ਰੇ ਅਮ ਬਾਕੀ ਫਰੂਟ ਆਪਣੇ ਕੋਲ ਸਾਰੇ ਮਿਲ ਜਾਂਦੇ ਜੇ ਆਮ, ਅਮਰੂਦ, ਕਿਨੂ, ਸੰਤਰਾ, ਮਸੰਮੀ, ਚੀਕੂ, ਲੀਚੀ, ਨਾਰ, ਗਬੂ ਵਸ਼ਾ, ਲੁਗਾਠ, ਬਦਾਮ, ਆੜੂ, ਡ੍ਰੈਗਨ ਫਰੂਟ, ਐਵੋਕਾਡੋ ਜਿਵੇਂ ਮੌਸਮ ਨੂੰ ਲੈ ਕੇ ਦਰਖਤ ਜਿਹੜੇ ਮਤਲਬ ਲੋਕ ਸੋਧਵਾ ਹੁਣ ਜੜੀ ਮਤਲਬ ਚੁੰਦੇ ਨੇ ਸਾਡੇ ਆ ਬਾ ਲਾ ਕੇ ਜਿਹੜੇ ਘਰਾਂ ਦੇ ਵਿੱਚ ਕੋਟੀਆਂ ਦੇ ਵਿੱਚ ਆਏ ਜਿਵੇਂ ਨਿੰਮ ਦੀ ਬੜੀ ਲੱਗ ਤੇ ਇਸ ਟਾਈਮ ਆਡੀਓ ਕਈ ਨਰਸਿਆਂ ਦੇ ਵਿੱਚ ਜਿਹੜੀ ਨਿੰਮ ਵੀ ਬਹੁਤ ਖਤਮ ਹੋ ਗਈ ਤੁਹਾਡੇ ਕੋਲ ਅਵੇਲੇਬਲ ਹੈ ਜੀ ਜੀ ਸਾਡੇ ਕੋਲ ਇਸ ਟਾਈਮ ਨਿੰਮ ਵੀ ਅਵੇਲੇਬਲ ਹੈਗੀ ਹੈ ਜੀ ਛਤਰੀ ਵਾਲੀ ਤਰੀਕ ਵੀ ਅਵੇਲੇਬਲ ਹੈਗੀ ਸੁਖਚ ਬੋੜ ਹੋ ਗਿਆ ਇਹ ਜਿਹੜੀਆਂ ਛਾਂ ਵਾਲੀਆਂ ਨੇ ਵਿਰਾਸਤੀ ਰੁੱਖ ਹੈ ਸਾਡੇ ਕੋਲ ਸਾਰੇ ਅਵੇਲੇਬਲ ਹੈਗੇ ਜੀ ਮਤਲਬ ਫਲ ਦੇ ਵਿੱਚ ਜਿਵੇਂ ਕਹਿ ਦਈਏ ਮਤਲਬ ਆਪਣੇ ਜਾਮ ਨੂੰ ਕਹਿ ਦਈਏ ਜਾਂ ਹੋਰ ਜਿਹੜੇ ਖਾਂਦੀ ਦੇ ਕੇ ਇਧਰ ਸਾਰੇ ਹਾਂ ਜੀ ਸਾਰੇ ਰੁੱਖ ਅਵੇਲੇਬਲ ਹੈ ਜੀ ਆਪਣੇ ਕੋਲ ਮਤਲਬ ਹੋਰ ਜਿਵੇਂ ਤੂੰ ਦੱਸ ਦੇ ਜੋ ਜਿਹੜੇ ਬੂਟੇ ਨੇ ਮਤਲਬ ਇਸ ਟਾਈਮ ਜਿਹੜੇ ਆ ਕਿ ਹੁਣ ਦਿਨ ਪਰਚੇਸ ਕਰਦੇ ਆਪਾਂ ਹਾਈਬ੍ਰਿਡ ਬੂਟੇ ਨੇ ਕਿੰਨੇ ਇਸ ਟਾਈਮ ਜੇ 100 ਦੇ ਮਹੀਨੇ ਚ ਲਾਉਣ ਤਾਂ ਉਹਨਾਂ ਦੀ ਗ੍ਰੋਥ ਕਿਹੜੇ ਬੂਟੇ ਜਿਹੜੇ ਛੇਤੀ ਨਾ ਫੜਦੇ ਜੀ 100 ਦੇ ਮਹੀਨੇ ਵਿੱਚ ਕੋਈ ਵੀ ਬੁੱਟਾ ਤੁਸੀਂ ਪਾਹੇ ਫਲ ਫਰੂਟ ਦਾ ਚਾਹੇ ਉਹ ਛ ਚਾਹੇ ਕੋਈ ਤੁਸੀਂ ਘਰ ਦੇ ਬਾਹਰ ਪਾਮ ਵਗੈਰਾ ਦੇ ਬੂਟੇ ਲਾਣੇ ਨੇ ਜਾਂ ਕੋਈ ਗਮਲੇ ਵਿੱਚ ਬੂਟੇ ਲਾਣੇ ਨੇ ਉਹ ਤੁਹਾਡੇ ਬਹੁਤ ਹੀ ਵਧੀਆ ਤਰੀਕੇ ਨਾਲ ਤੁਰਨਗੇ ਜੀ ਸ਼ਾਉਣ ਦੇ ਮਹੀਨੇ ਵਿੱਚ ਜਿਹੜਾ ਹਾਈਬ੍ਰਿਡ ਬੂਟੇ ਜਿਵੇਂ ਗਾਂ ਮੌਸਮ ਨਚੇਜ ਵੀ ਹੋ ਜਾਣਾ ਉਹਨਾਂ ਨੂੰ ਕੋਈ ਇੱਕਦਮ ਤੋਂ ਪੈਦਾ ਮੌਸਮ ਨਹੀਂ ਫਰਕ ਨਹੀਂ ਨਹੀਂ ਜੀ ਜਿਹੜਾ ਇੱਕ ਵਾਰ ਬੂਟਾ ਤੁਰ ਪਿਆ ਉਹਨੂੰ ਫਿਰ ਦੁਬਾਰਾ ਕੋਈ ਫਰਕ ਨਹੀਂ ਪਏਗਾ ਜੀ ਮੌਸਮ ਦੇ ਹਿਸਾਬ ਨਾਲ ਉਹ ਫਿਰ ਆਪਣਾ ਗਰੋਥ ਕੰਟੀਨਿਊਸ ਚੱਲਦਾ ਰਹਿੰਦਾ ਹੈਗਾ ਜੀ ਜਿਵੇਂ ਤੁਹਾਡੇ ਕੋਲੋਂ ਗਮਲਿਆਂ ਦੇ ਵਿੱਚ ਲੋਕ ਲੈ ਆ ਜਾਂਦੇ ਨੇ ਮਿੱਟੀ ਦੇ ਹੁਣ ਦੇਣ ਤੇ ਇੱਕ ਸੀਮਿੰਟ ਦੇ ਦੋ ਉਹਨਾਂ ਗਮਲਿਆਂ ਦਾ ਦੋਮਾ ਦਾ ਕੀ ਫਰ ਉਹ ਥੋੜਾ ਹੈਗਾ ਜੀ ਕਿ ਥੋੜਾ ਟਾਈਮ ਘਟ ਘਟਦਾ ਹੈਗਾ ਜੇ ਉਹਦੇ ਵਿੱਚ ਮਟੀਰੀਅਲ ਵਧੀਆ ਪਿਆ ਹੋਵੇ ਤੇ 5-6 ਸਾਲ ਗਮਲਾ ਕੱਢ ਜਾਂਦਾ ਹੈਗਾ ਪਰ ਇਹ ਕਿ ਜਿਹੜਾ ਮਿੱਟੀ ਦਾ ਗਮਲਾ ਹੈਗਾ ਜੇ ਮਿੱਟੀ ਦਾ ਗਮਲਾ ਜਿਹੜਾ ਬੂਟੇ ਨੂੰ ਇੱਕ ਵੱਖਰੀ ਹੀ ਤਤ ਦਿੰਦਾ ਹੈਗਾ ਜੇ ਜਿੱਦਾਂ ਅਸੀਂ ਘੜੇ ਵਿੱਚ ਪਾਣੀ ਪੀਂਨੇ ਆ ਜੀ ਉਹ ਠੰਡਾ ਰਹਿੰਦਾ ਹੈਗਾ ਇਸੇ ਕਰਕੇ ਜਿਹੜਾ ਮਿੱਟੀ ਦਾ ਗਮਲਾ ਹੈਗਾ ਉਹਦੇ ਵਿੱਚ ਕੋਈ ਵੀ ਤੁਸੀਂ ਬੂਟਾ ਲਾਓ ਬੂਟਾ ਮਰੇਗਾ ਨਹੀਂ ਕਿਉਂਕਿ ਉਹ ਬੂਟਾ ਗਮਲਾ ਠੰਡਾ ਰਹਿੰਦਾ ਹੈਗਾ ਜੀ ਤੁਹਾਡੇ ਕਿਆ ਤਾਂ ਮੁਤਾਬਕ ਜਿਹੜਾ ਮਿੱਟੀ ਦਾ ਜਿਹੜਾ ਵਾ ਪਾਂਡਾ ਪਾਂਡਾ ਵਾਲਾ ਗਮਲਾ ਵਾ ਉਹਦੇ ਵਿੱਚ ਪਾਣੀ ਠੰਡਾ ਰਹਿੰਦਾ ਵਾ ਮਤਲਬ ਧੁੱਪ ਜਿੰਨੀ ਮਰਜ਼ੀ ਜਿੰਦਾ ਮਰਜ਼ੀ ਟੈਂਪਰੇਚਰ ਹੋ ਹਾਂਜੀ ਹਾਂਜੀ ਜਿੰਨਾ ਮਰਜ਼ੀ ਭਾਵੇਂ ਤੁਸੀਂ ਬੂਟਾ ਕੋਈ ਛਾਵੇਂ ਰੱਖਣ ਵਾਲਾ ਬੂਟਾ ਵੀ ਤੁਸੀਂ ਧੁੱਪੇ ਲਗਾ ਦੋਗੇ ਉਹ ਵੀ ਬੂਟਾ ਸਰਵਾਈਵ ਕਰੇਗਾ ਕਿਉਂਕਿ ਬੂਟਾ ਜਿਹੜਾ ਹੈਗਾ ਜੀ ਉਹ ਠੰਡਾ ਰਹਿੰਦਾ ਹੈਗਾ ਥੱਲਿਓ ਅਸੀਂ ਖੁਦ ਇਹ ਟਰਾਈ ਵੀ ਕੀਤਾ ਹੈਗਾ ਜੀ ਅਸੀਂ ਇੱਕ ਮਤਲਬ ਗ ਉਹ ਬੂਟਾ ਬਿਲਕੁਲ ਡੈੱਡ ਹੋ ਗਿਆ ਸੀ ਜੀ ਉਹਨੂੰ ਫੇਰ ਅਸੀਂ ਪੱਟ ਕੇ ਅਸੀਂ ਮਿੱਟੀ ਦੇ ਗਮਲੇ ਵਿੱਚ ਕੀਤਾ ਉਹ ਬੂਟਾ ਬਿਲਕੁਲ ਆਪਣੇ ਪਹਿਲਾਂ ਦੀ ਅਵਸਥਾ ਵਿੱਚ ਆ ਗਿਆ ਜੀ ਹੁਣ ਜਿਵੇਂ ਹੁਣ ਕਹਿ ਦਿੰਦੇ ਹਾਂ ਉਹ ਲੋਕ ਆਰਦੇ ਨੇ ਤੁਹਾਡੇ ਬੂਟੇ ਲੈ ਜਾਂਦੇ ਤੁਹਾਡੇ ਕੋਲ ਇੱਥੇ ਬਿਲਕੁਲ ਸਹੀ ਸਲਾਮਤ ਹੁੰਦੇ ਨੇ ਘਰ ਜਾ ਕੇ ਕਿਵੇਂ ਮਨ ਲੋ ਉਹਨਾਂ ਕੋਲ ਸੰਭਾਲ ਲਈ ਹੁੰਦੀ ਜਾਂ ਕਿਵੇਂ ਸੁੱਕ ਜਾਂਦੇ ਬੂਟੇ ਉਹ ਕਿਵੇਂ ਸੰਭਾਲ ਜੀ ਦੇਖੋ ਕਦੇ ਵੀ ਤੁਸੀਂ ਨਰਸਰੀ ਤੋਂ ਬੂਟਾ ਲੈਣਾ ਹੈਗਾ ਇੱਕ ਤੇ ਨਰਸਰੀ ਵਾਲੇ ਨੂੰ ਜ਼ਰੂਰ ਪੁੱਛਣਾ ਹੈਗਾ ਜੀ ਇੱਕ ਤੇ ਪਹਿਲੀ ਗੱਲ ਗਮਲੇ ਵਿੱਚ ਛੇਕ ਹੋਣਾ ਜ਼ਰੂਰੀ ਹੈ ਜੀ ਗਮਲੇ ਵਿੱਚ ਛੇਕ ਕਰਕੇ ਛੇਕ ਦੇ ਉੱਤੇ ਠਿਕਰੀ ਰੱਖ ਕੇ ਕੋਈ ਫੇਰ ਕੋਈ ਬੂਟਾ ਲਗਾਣਾ ਹੈਗਾ ਉਹਦੇ ਵਿੱਚ ਕਈ ਲੋਕ ਜੀ ਸ਼ੇਕ ਨਹੀਂ ਕਰਦੇ ਉਹ ਸਾਰਿਆਂ ਨਾਲੋਂ ਵੱਡਾ ਕਾਰਨ ਹੈ ਜੀ ਬੂਟੇ ਸੁੱਕਣ ਦਾ ਜਿਹੜੇ ਗਮਲੇ ਵਿੱਚ ਬੂਟੇ ਲਗਾਉਂਦੇ ਨੇ ਤੁਹਾਡੇ ਕੋਲ ਜਿਹੜੇ ਇੱਥੇ ਹੁਣ ਗਮਲੇ ਨੇ ਇਹਨਾਂ ਨੂੰ ਤੁਸੀਂ ਸ਼ੇਕ ਕਰਦੇ ਜਾਂ ਘਰ ਜਾ ਕੇ ਮਾਲਕ ਨੂੰ ਫੋਰਸ ਕਰਨਾ ਪੈਂਦਾ ਨਹੀਂ ਜੀ ਅਸੀਂ ਇੱਥੋਂ ਜਿਹੜਾ ਤੇ ਬੂਟਾ ਇੱਥੇ ਸਾਡੇ ਕੋਲੋਂ ਲਗਵਾ ਕੇ ਲੈ ਕੇ ਜਾਂਦੇ ਨੇ ਕਈ ਕਸਟਮਰ ਅਸੀਂ ਉਹਨਾਂ ਨੂੰ ਇੱਥੋਂ ਸ਼ੇਕ ਕਰਕੇ ਪੂਰੀ ਪ੍ਰੋਪਰ ਮੇਨਟੇਨੈਂਸ ਕਰਕੇ ਬੂਟਿਆਂ ਦੀ ਲਗਵਾ ਕੇ ਦਈਦੇ ਬਾਈ ਚਾਂਸ ਜੇ ਕੋਈ ਸਾਡੇ ਕੋਲ ਗਮਲਾ ਖੜਦਾ ਵੀ ਹੈਗਾ ਵਾ ਅਹੀਂ ਉਹਨਾਂ ਨੂੰ ਸਪੈਸ਼ਲ ਤੌਰ ਤੇ ਕਹੀਦਾ ਕਿ ਇਹਦੇ ਵਿੱਚ ਸ਼ੇਕ ਜਰੂਰ ਕਰਨਾ ਹੈਗਾ ਜੀ ਸ਼ੇਕ ਕਰਕੇ ਵਿੱਚ ਠਿਕਰੀ ਜਰੂਰ ਰੱਖਣੀ ਹੈਗੀ ਹੈ ਜੀ ਹੁਣ ਤੁਸੀਂ ਆਪਣੇ ਹਿਸਾਬ ਨਾਲ ਜਿਹੜਾ ਉਹ ਗਮਲਾ ਵੀ ਚਾਰਟਿੰਗ ਕਰਦੇ ਜਿਹੜਾ ਕਿੰਨਾ ਚੱਲ ਲਿਟਰ ਪਾਣੀ ਰਹਿਣਾ ਚਾਹੀਦਾ ਕੀ ਕਰਨਾ ਚਾਹੀਦਾ ਪੂਰਾ ਹਾਂ ਜੀ ਹਾਂ ਜੀ ਉਹ ਪੂਰਾ ਆਪਣਾ ਸੈੱਟ ਕਰਕੇ ਦੇਈਦਾ ਹੈਗਾ ਇੱਥੋਂ ਜੀ ਗਮਲਾ ਜਿਹੜਾ ਇੱਥੋਂ ਤਿਆਰ ਕਰਵਾਣਾ ਉਹਦਾ ਅਸੀਂ ਬਿਲਕੁਲ ਪ੍ਰੋਪਰ ਖਾਦ ਵਗੈਰਾ ਮੇਨਟੇਨ ਕਰਕੇ ਦੇਈ ਦੇਗੀ ਪ੍ਰੋਪਰ ਇੱਕ ਇੱਕ ਕਸਟਮਰ ਨੂੰ ਨਾਲ ਦੱਸ ਕੇ ਦਈਦਾ ਹੈਗਾ ਜੀ ਕਿ ਕਿਹੜਾ ਬੂਟਾ ਛਾਵੇਂ ਰੱਖਣ ਵਾਲਾ ਹੈਗਾ ਜੀ ਤੇ ਕਿਹੜਾ ਧੁੱਪੇ ਰੱਖਣ ਵਾਲਾ ਹੈਗਾ ਜੀ ਕਿਵੇਂ ਹੁਣ ਲੋਕ ਘਰਾਂ ਦੇ ਵਿੱਚ ਫਲ ਫਰੂਟ ਜਿਹੜੇ ਬੂਟੇ ਹਰ ਤਰ੍ਹਾਂ ਦੇ ਹਰ ਕਿਸਮ ਦੇ ਮਲਕ ਤਕਰੀਬਨ ਜਿਹੜੇ ਲਾ ਰਹੇ ਨੇ ਪਿੰਡਾਂ ਦੇ ਵਿੱਚ ਵੀ ਸ਼ਹਿਰਾਂ ਦੇ ਵਿੱਚ ਵੀ ਕਿੰਨੀ ਜੜੀ ਆ ਵਿੱਤ ਦੇ ਕਿਹੜਾ ਬੂਟਾ ਮੁਰਕ ਕਿੰਨੇ ਕੇ ਹਿਸਾਬ ਨਾਲ ਲਾਉਂਦੇ ਜੀ ਬੂਟਾ ਕੋਈ ਵੀ ਫਲ ਫਰੂਟ ਦਾ ਹੈਗਾ ਜੀ ਜਿਹੜਾ ਅੱਜ ਕੱਲ ਤੇ ਹਾਈਬ੍ਰਿਡ ਬੂਟ ਰਾਣਾ ਵੀ ਹੋ ਜਾਏਗਾ ਤਾਂ ਤੁਹਾਨੂੰ ਉਹ ਦਿੱਕਤ ਨਹੀਂ ਦੇਗਾ ਜੀ 8 ਤੋਂ 10 ਫੁੱਟ ਤੇ ਜਿਹੜਾ ਬੂਟਾ ਲੱਗਿਆ ਹੋਏਗਾ ਜੀ ਬਾਕੀ ਜਿਹੜੇ ਬੂਟੇ ਗਮਲਿਆਂ ਵਿੱਚ ਲਾਣੇ ਨੇ ਉਹ ਤੁਸੀਂ ਨੀਲੇ ਡਰਮ ਵਗੈਰਾ ਜਾਂ ਕੋਈ ਵੀ ਆਪਣੇ ਤੁਸੀਂ ਵੱਡੇ ਗਮਲਿਆਂ ਵਿੱਚ ਲਾ ਸਕਦੇ ਓ ਜਿਹੜੇ ਹਾਈਬ੍ਰਿਡ ਬੂਟੇ ਅੱਜ ਕੱਲ੍ਹ ਗਾੜੀ ਚੱਲਦੇ ਪਏ ਨੇ ਜਿਹੜੇ ਤੁਹਾਡੇ ਕੋਲ ਸਾਰੇ ਹਾਈਬ੍ਰਿਡ ਬੂਟੇ ਨੇ ਕਿੰਨੇ ਮਤਲਬ ਸਾਲ ਦੇ ਵਿੱਚ ਜਿਹੜਾ ਫਲ ਆਪਣਾ ਜਗਾ ਲੱਗਣਾ ਚਾਹੀਦਾ ਜੀ ਆਪਣੇ ਕੋਲ ਜਿਹੜੇ ਹਾਈਬ੍ਰਿਡ ਬੂਟੇ ਹੁੰਦੇ ਨੇ ਉਹ ਇੱਕ ਸਾਲ ਦੇ ਵਿੱਚ ਫਰੂਟਿੰਗ ਚાલુ ਹੋ ਜਾਂਦੀ ਜੀ ਜੋ ਜਿਨਾਂ ਨੂੰ 12 ਮਹੀਨੇ ਜਿਹੜੇ ਫਰੂਟ ਪੈਂਦੇ ਰਹਿੰਦੇ ਨੇ ਉਹਨਾਂ ਕੋਲ ਆਪਣੇ ਕੋਲ ਫਰੂਟ ਲੱਗੇ ਵੀ ਹੁੰਦੇ ਨੇ ਜਿੱਦਾਂ ਅਮਰੂਦ 12 ਮਹੀਨੇ ਚੱਲਦਾ ਰਹਿੰਦਾ ਜੇ ਉਹਨਾਂ ਕੋਲ ਜਿਹੜੇ ਇਸ ਟਾਈਮ ਆਪਣੇ ਕੋਲ ਬੂਟੇ ਅਵੇਲੇਬਲ ਉਹਨਾਂ ਨੂੰ ਅਮਰੂਦ ਲੱਗੇ ਹੋਏ ਨੇ ਚੀਕੂ ਜਿਹੜਾ 12 ਮਾਸੀ ਹੈਗਾ ਜੀ ਉਹਨਾਂ ਨੂੰ ਵੀ ਚੀਕੂ ਲੱਗੇ ਹੋਏ ਨੇ ਇਸ ਟਾਈਮ ਦੀ ਜਿਹੜੇ ਤੇ ਬੂਟੇ ਹੁਣ ਮਤਲਬ ਸਾਡੇ ਇੱਧਰ ਦੇ ਪੰਜਾਬ ਦੇ ਨੇ ਉਹ ਤੇ ਚਲੋ ਸਾਰਿਆਂ ਨੂੰ ਪਤਾ ਜਾਨੂ ਨੇ ਵੀ ਉਹ ਫਲ ਉਹਨਾਂ ਲੱਗੀ ਜਾਂਦਾ ਬੂਟਿਆਂ ਨੂੰ ਅੱਜ ਕੱਢ ਹੁਣ ਪਰ ਜਿਹੜੇ ਹੁਣ ਸਾਡੇ ਆਲ ਬਾਹਰ ਆਣ ਦੇ ਕੰਟਰੀਆਂ ਤੋਂ ਬੂਟੇ ਆ ਰਹੇ ਨੇ ਉਹ ਕਿਵੇਂ ਦੇਖੋ ਇਹ ਜਿਹੜੀਆਂ ਚੀਜ਼ਾਂ ਨੇ ਇਹ ਚਲਦੀਆਂ ਨੇ ਆਪਣੇ ਅੰਦਰ ਜੀ ਪਰ ਇਹ ਹੈ ਕਿ ਇਹਨਾਂ ਨੂੰ ਕੁਝ ਟਾਈਮ ਲੱਗਦਾ ਹੈਗਾ ਜੀ 4 ਤੋਂ 5 ਸਾਲ ਟਾਈਮ ਲੈਂਦੀਆਂ ਨੇ ਫਰੂਟ ਚੁੱਕਣ ਤੇ ਜੀ ਮਤਲਬ ਮੌਸਮ ਦਾ ਹਵਾ ਦਾ ਕੋਈ ਇਹਨਾਂ ਨਾਲ ਤਲਕ ਪੈਂਦਾ ਜਾਂ ਪਈ ਜੋ ਕੁਛ ਦਾ ਫਰਕ ਪੈਂਦਾ ਹੈਗਾ ਜੀ ਬਾਕੀ ਮਤਲਬ ਸਾਰੇ ਚੱਲ ਹੀ ਜਾਂਦੇ ਨੇ ਜਿੰਨੇ ਤੱਕ ਅਹੀਂ ਲਗਵਾਏ ਹੋਏ ਨੇ ਡ੍ਰੈਗਨ ਫਰੂਟ ਦੇ ਬੂਟੇ ਇੱਥੇ ਹੋ ਗਏ ਅਵੋਕਾਡੋ ਦੇ ਹੋ ਗਏ ਅਸੀਂ ਸਾਰੇ ਲਗਵਾਏ ਹੋਏ ਨੇ ਅੰਜੀਰ ਦੇ ਬੂਟੇ ਲਗਵਾਏ ਹੋਏ ਨੇ ਸਾਰਾ ਦਾ ਫਰੂਟ ਸਿਸਟਮ ਜਿਹੜਾ ਹੈਗਾ ਬਹੁਤ ਵਧੀਆ ਹੈਗਾ ਜੀ ਮਤਲਬ ਅਨਜੀਰ ਜਰੀ ਆਮਲ ਹੁਣ ਐਸਟਾ ਵੀ ਜੜੀ ਚਲੋ ਹੈਗੀ ਤੇ ਪਹਿਲਾਂ ਦੀ ਆ ਪਰ ਐਸਟਾ ਮੋਦਰ ਰੁਝਾਨ ਜਿਹੜਾ ਜ਼ਿਆਦਾ ਹੋ ਰਿਹਾ ਕਿਦਾਂ ਦਾ ਜਿਹੜਾ ਤੁਹਾਡੇ ਬੂਟੇ ਵਿੱਚ ਹੈ ਕਿਦਾਂ ਦਾ ਰਿਸਪੌਂਸ ਹੈ ਰਿਸਪੌਂਸ ਸਾਡੇ ਕੋਲ ਬਹੁਤ ਵਧੀਆ ਆਇਆ ਜੀ ਅਨਜੀਰ ਦਾ ਅਨਜੀਰ ਸਾਡੇ ਕੋਲ ਖੁਦ ਕੋ ਲੱਗੀ ਹੋਈ ਹੈ ਜੀ ਅਨਜੀਰਾਂ ਵੀ ਲੱਗੀਆਂ ਹੋਈਆਂ ਨੇ ਉਹਨੂੰ ਛੋਟਾ ਜਿਹਾ ਕੋਈ ਮਤਲਬ ਜ਼ਿਆਦਾ ਨਹੀਂ 4-5 ਫੁੱਟ ਦਾ ਬੂਟਾ ਹੈਗਾ ਜੀ ਘਟੋ ਘਟ 30 ਤੋਂ 35 ਫਰੂਟ ਲੱਗੇ ਹੋਏ ਨੇ ਅਨਜੀਰ ਨੂੰ ਜੀ ਮਤਲਬ ਜਲਤ ਉਹਦਾ ਆਉਂ ਦੇ ਲੋਕ ਮੈਨੂੰ ਕਾਲੇ ਪਾ ਜਾਂਦੇ ਇਹਦਾ ਮਤਲਬ ਅਸਲ ਮੈਨਿੰਗ ਦੇ ਵਿੱਚ ਕੀ ਨਾ ਚਾਹੇ ਸਮੇਂ ਬਾਰ ਫਲ ਲੱਗਣਾ ਹੈ ਡ੍ਰੈਗਨ ਫਰੂਟ ਹੈਗਾ ਜੀ ਜਿਹੜਾ ਦੇਖੋ ਜੀ ਕਈ ਤਾਂ ਜਿਹੜੇ ਬਾਹਰ ਤੋਂ ਬੂਟੇ ਆਂਦੇ ਨੇ ਕਲਕੱਤੇ ਵਗੈਰਾ ਵਾਲੀ ਸਾਈਡ ਤੋਂ ਉਹ ਤੁਹਾਨੂੰ ਕੱਚੀਆਂ ਪਿੰਦਾ ਤਿਆਰ ਕਰਕੇ ਦੇ ਦਿੰਦੇ ਨੇ ਜਿਹੜੇ ਅਸੀਂ ਬੂਟੇ ਅਥੋਂ ਲੈ ਨਰਸਰੀ ਤੋਂ ਸਾਡੇ ਤੋਂ ਮਿਲਦੇ ਰਏ ਜੀ ਸਾਡੇ ਲਾਗੇ ਪਿੰਡ ਇੱਕ ਕੈਲੇਗਲਾ ਬਾਗ ਹੈਗਾ ਜੀ ਡ੍ਰੈਗਨ ਫਰੂਟ ਦਾ ਅਸੀਂ ਉੱਥੋਂ ਮਦਰ ਪਲੈਂਟ ਤਿਆਰ ਕਰਵਾਈਦਾ ਹੈਗਾ ਜੀ ਉਹ 2 ਸਾਲ ਦੇ ਵਿੱਚ ਫਰੂਟ ਵਧੀਆ ਸਟਾਰਟ ਕਰ ਦਿੰਦਾ ਹੈਗਾ ਜੀ ਮਣ ਜੇ ਤੁਹਾਡੇ ਕੋਲ ਕੋਈ ਖਰਦਾ ਤੁਸੀਂ ਉਹਨੂੰ ਪੂਰੇ ਜਿਹੜਾ ਗਾਈਡ ਕਰਕੇ ਦੋਗੇ ਵੀ ਪੂਰੀ ਚਾਟਿੰਗ ਦੱਸੋ ਕਿ ਐਮਸਾਬਾ ਲੱਗਣਾ ਤੁਹਾਨੂੰ ਫਲ ਲੱਗਣ ਦਾ ਪੂਰਾ ਰਿਸਪੌਂਸ ਮਿਲੇਗਾ ਜੀ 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 ਪੂਰਾ ਨੋ ਰਿਸਪੌਂਸ ਮਿਲੇਗਾ ਜੀ ਜਿੱਦਾਂ ਅਸੀਂ ਦੱਸਾਂਗੇ ਫਰੂਟ ਜਿਹੜਾ ਡ੍ਰੈਗਨ ਫਰੂਟ ਦਾ ਹੈਗਾ ਜੀ ਇਹਨੂੰ ਪਾਣੀ ਘੱਟ ਦੀ ਜ਼ਰੂਰਤ ਪੈਂਦੀ ਹੈਗੀ ਆ ਥੋੜਾ ਢੇਰੀ ਬਣਾ ਕੇ ਲਗਾਉਣਾ ਹੈਗਾ ਜੀ ਉਹਨੂੰ ਕ ਕਰੈਕਟਰਸ ਤੁਸੀਂ ਦੇਖੋ ਰੇਤਲੀ ਜ਼ਮੀਨ ਵਿੱਚ ਬਿਨਾ ਪਾਣੀ ਤੋਂ ਹੁੰਦਾ ਹੈਗਾ ਜੀ ਇੱਥੇ ਜੇ ਉਹਨੂੰ ਤੁਸੀਂ ਜ਼ਿਆਦਾ ਪਾਣੀ ਦਈ ਜਾਓਗੇ ਫਿਰ ਉਹ ਬੂਟਾ ਨਹੀਂ ਚੱਲੇਗਾ ਪਾਣੀ ਇਹਨੂੰ ਡ੍ਰੈਗਨ ਫਰੂਟ ਨੂੰ ਬਹੁਤ ਹੀ ਲਿਮਟਿਡ ਤੌਰ ਤੇ ਚਾਹੀਦਾ ਹੈਗਾ ਜੀ ਉਹ ਜਦੋਂ ਤੁਹਾਡੇ ਤੋਂ 1 ਕਿਲੋ ਮਲੋ ਘਰ ਦੇ ਵਿੱਚ ਪਰਚੇਸ ਕਰਨੇ ਨੂੰ ਨਰਸਿੰਗ ਲਗਾਉਣੀ ਹੈ ਤਾਂ ਇਹ ਪ੍ਰੋਪਰ ਡ੍ਰੈਸ ਸਾਰੀ ਜਾਣਕਾਰੀ ਜਿਹੜੀ ਇਹ ਸਾਂਝੀ ਕਰੂਗਾ ਇਹਦੀ ਆਪਣੇ ਕੋਲ ਸਾਰਾ ਸਿਸਟਮ ਅਵੇਲੇਬਲ ਹੈਗਾ ਜੀ ਘਰ ਵਿੱਚ ਜਾ ਕੇ ਅਸੀਂ ਬੂਟੇ ਵਗੈਰਾ ਸਾਰੇ ਤਿਆਰ ਕਰਕੇ ਦੇਈਦੇ ਨੇ ਘਰੇ ਵੀ ਜਾ ਕੇ ਲਗਾਵਾ ਆਈ ਦੇ ਜੇ ਨੇ ਪਾਰਕ ਵਗੈਰਾ ਬਣਾਉਂਦਾ ਸਾਡੇ ਕੋਲ ਪੂਰਾ ਖਾਸ ਪ੍ਰਬੰਧ ਹੈ ਜੀ ਬਾਕੀ ਆਪਣੇ ਕੋਲ ਇੱਥੇ ਨਰਸਰੀ ਦੇ ਵੀ ਜਿਹੜਾ ਕੋਈ ਆਏਗਾ ਉਹਨੂੰ ਵੀ ਇੱਥੇ ਗਮਲੇ ਤਿਆਰ ਕਰਕੇ ਹੀ ਦੇ ਸਕਦੇ ਆ ਕਿ ਮਿੱਟੀ ਵਗੈਰਾ ਪਾ ਪੂ ਕੇ ਪੂਰਾ ਤਿਆਰ ਕਰਕੇ ਐਡਰੈਸ ਸਾਡਾ ਹੈਗਾ ਜੀ ਪਿੰਡ ਛੋਟੇ ਘੁੰਮਣ ਨਿਸ਼ਾਰਾ ਰੋਡ ਜ਼ਿਲ੍ਹਾ ਗੁਰਦਾਸਪੁਰ ਜੀ ਕੋਈ ਨੰਬਰ ਜਰਾ ਦੋ ਸਾਡੇ ਦਾ ਨੰਬਰ ਜੀ ਆਪਣਾ ਹੈ ਜੀ 8354832703 ਸੋ ਇਹ ਸਨ ਨਰਸਰੀ ਮਾਲਕ ਜਿੰਨਾ ਨਾਲ ساری ਗੱਲਬਾਤ ਜਿਹੜੀ ਆ ਸਾਂਝੀ ਕੀਤੀ ਆ ਸੋ ਮੈਂ ਆਪਣੇ ਦਰਸ਼ਕਾਂ ਨੂੰ ਇਹ ਗੱਲ ਇੱਕ ਜਿਹੜੀ ਸਾਂਝੀ ਕਰ ਦੇਣਾ ਚਾਹੁੰਦਾ ਇਹ ਜਿਹੜੇ ਨਰਸਰੀ ਦੇ ਮਾਲਕ ਨੇ ਇਹ ਜਿਹੜੇ ਪੰਜਾਬ ਦੇ ਨਹੀਂ ਆ ਪਰ ਦੂਟ ਪੰਜਾਬ ਤੋਂ ਬਾਹਰ ਆਏ ਨੇ ਸੋ ਇਹਨਾਂ ਨੇ ਪੰਜਾਬ ਦੇ ਵਿੱਚ ਆ ਕੇ ਇੱਥੇ ਆਪਣਾ ਇੱਕ ਇਹਨਾਂ ਦੇ ਫਾਦਰ ਸਾਹਿਬ ਦੇ ਉਹਨੋਂ ਪਹਿਲਾਂ ਇੱਕ ਮਾਲੀ ਦਾ ਕੰਮ ਕਰਦੇ ਸੀ ਹੁਣ ਇਹਨਾਂ ਆਪਣੀ ਜਿਹੜੀ ਨਰਸਰੀ ਜਿਹੜੀ ਆ ਆਪਣੇ ਲਾ ਕੇ ਠੇਕੇ ਤੇ ਜਿਹੜੀ ਪਾਲੀ ਜਮੀਨ ਲਾ ਕੇ ਤਾਂ ਆਪਣਾ ਹੀ ਜਿਹਾ ਕਾਰੋਬਾਰ ਇੱਥੇ ਕਰ ਲਿਆ ਗਿਆ ਸੋ ਮੈਂ ਆਪਣੇ ਦਰਸ਼ਕਾਂ ਨੂੰ ਜਿਹੜੀ ਸਾਡੀ ਮੇਨ ਸਟੋਰੀ ਬਣਾਉਣ ਦਾ ਮਕਸਦ ਇਹ ਆ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਬਾਹਰੋਂ ਵਾਲ ਨੂੰ ਜਿਹੜੇ ਕੋਚ ਕਰਦੇ ਨੇ ਲੱਖਾਂ ਰੁਪਏ ਲਗਾ ਕੇ ਸੋ ਮੈਂ ਉਹਨਾਂ ਨੂੰ ਇਹ ਦੱਸ ਦੇਣਾ ਚਾਹੁੰਦਾ ਵੀ ਕਹਿੰਦੇ ਨੇ ਵੀ ਜਿਹਨੂੰ ਆ ਗਿਆ ਤਰੀਕਾ ਉਸ ਦਾ ਇੱਥੇ ਅਮਰੀਕਾ ਸੋ ਇਹ ਜਿਹੜਾ ਛੋਟਾ ਮੋਟਾ ਪਲਾਟ ਲਗਾ ਕੇ ਜਿਹੜਾ ਆਪਣਾ ਰੋਜਗਾਰ ਜਿਹੜਾ ਇੱਥੇ ਚਲਾ ਸਕਦੇ ਮੈਂ ਤੁਹਾਡਾ ਆਪਣਾ ਲਾ ਅਪਰੀਸ਼ੀਅਟ ਖੁਸ਼ੀਪੁਰ